ਜੀ ਆਹ ਦੋ ਤਿੰਨ ਵਾਰੀ ਆਹ ਸਾਡੇ ਡੰਗਰ ਗੁਜ਼ਰ ਗਏ ਜੀ। ਇੱਕ ਦੋ ਵਾਰ ਕਦੇ ਦਵਾਈਆਂ ਨਿਕਲੀਆਂ, ਕਦੇ ਸੂਈਆਂ ਨਿਕਲਦੀਆਂ, ਕਦੇ ਆਹ ਕਾਚੂ ਦੀ ਆਹ ਵਾਰਦਾਤ ਪਹਿਲੀ ਵਾਰੀ ਹੋਈ ਹੈ ਜੀ। ਛੇ ਪਹਿਲਾਂ ਮਰੇ ਆ ਜੀ, ਆਹ ਪੰਜ ਛੇ ਜ਼ਖਮੀ ਹੋਏ ਪਏ ਆ।
ਅੱਜ ਸਾਨੂੰ ਸੂਚਨਾ ਮਿਲੀ ਕਿ ਇੱਕ ਡੈਰੀ ਫਾਰਮ ਕਰਿਆ ਹੋਇਆ ਇੱਕ ਬੰਦੇ ਨੇ ਤੇ ਇੱਥੇ ਕਿਸੇ ਨੇ ਰਾਤ ਇੱਕ ਗਊ ਦੀਆਂ ਅੰਤੜੀਆਂ ਬਾਹਰ ਕੱਢਤੀਆਂ ਤੇ ਸਾਰੀ ਕੱਟ ਵੱਢ ਕੇ ਉਹਦਾ ਪੇਟ ਕੱਟਤਾ ਤੇ ਉਸ ਤੋਂ ਇਲਾਵਾ ਪੰਜ ਸੱਤ ਗਊਆਂ ਦੇ ਹੋਰ ਚਾਕੂ ਔਰ ਕਿਰਚਾਂ ਮਾਰੀਆਂ ਹੋਈਆਂ। ਕਿ ਐਸਐਚਓ ਸਾਹਿਬ ਵੀ ਫਿੰਗਰਪ੍ਰਿੰਟ ਦੇ ਆਧਾਰ ਤੇ ਜਲਦ ਤੋਂ ਜਲਦ ਉਹ ਕਹਿ ਰਹੇ ਹੈ ਅਸੀਂ ਇਹ ਬੰਦਿਆਂ ਨੂੰ ਅਰੈਸਟ ਕਰਾਂਗੇ।
ਕੁਮਾਰ ਨਾਮ ਆ ਜੀ, ਮੇਰੇ ਭੈਣ ਦਾ ਨਾਮ ਰੀਆ ਵਾਸਦੇਵ ਆ ਜੀ। ਅਸੀਂ ਡੰਗਰਾਂ ਦਾ ਕੰਮ ਕਰਦੇ ਹਾਂ ਔਰ ਸ਼ੁਰੂ ਤੋਂ ਰਹਿੰਦੇ ਹਾਂ ਜੀ, ਸਾਨੂੰ ਹੋ ਗਏ ਉਰੇ ਵੀਹ ਪੱਚੀ ਤੀਹ ਸਾਲ ਰਹਿੰਦਿਆਂ ਨੂੰ। ਅਤੇ ਸਾਨੂੰ ਨਾ ਜੀ ਆਹ ਦੋ ਤਿੰਨ ਵਾਰੀ ਆਹ ਸਾਡੇ ਡੰਗਰ ਗੁਜ਼ਰ ਗਏ ਜੀ। ਇੱਕ ਦੋ ਵਾਰ ਕਦੇ ਦਵਾਈਆਂ ਨਿਕਲੀਆਂ, ਕਦੇ ਸੂਈਆਂ ਨਿਕਲਦੀਆਂ, ਕਦੇ ਆਹ ਕਾਚੂ ਦੀ ਆਹ ਵਾਰਦਾਤ ਪਹਿਲੀ ਵਾਰੀ ਹੋਈ ਹੈ ਜੀ।
ਕਿੰਨੇ ਡੰਗਰ ਮਰੇ ਤੇ ਕਿੰਨੇ ਜ਼ਖਮੀ?
ਛੇ ਪਹਿਲਾਂ ਮਰੇ ਆ ਜੀ, ਆਹ ਪੰਜ ਛੇ ਜ਼ਖਮੀ ਹੋਏ ਪਏ ਆ।
ਨਹੀਂ, ਅੱਜ ਕਿਹਨਾਂ ਨਾਲ ਉਹਨਾਂ ਨੇ ਜ਼ਖਮੀ ਕੀਤਾ ਹੈ? ਕਿਹੜੇ ਹਥਿਆਰ ਨਾਲ?
ਇਹ ਕਾਚੂ ਨਿਕਲਿਆ ਜੀ ਹਸਪਤਾਲ ਸਾਹਿਬ, ਡਾਕਟਰ ਸਾਹਿਬ।
ਕਿੰਨੇ ਜਾਨਵਰ ਮਰੇ ਹੁਣ?
ਛੇ ਮਰ ਗਏ ਜੀ,
ਨਹੀਂ, ਉਹ ਅੱਜ
ਨਹੀਂ, ਅੱਜ ਕਿੰਨੇ ਮਰੇ?
ਅੱਜ ਇੱਕ ਮਰਿਆ ਜੀ, ਬਾਕੀ ਜ਼ਖਮੀ ਹੈ।
ਕਿੰਨੇ ਜ਼ਖਮੀ ਹੈ?
ਜ਼ਖਮੀ ਇੱਕ ਦੋ ਤਿੰਨ ਛੇ ਜ਼ਖਮੀ ਪਏ ਆ।
ਕਿਸੇ ਤੇ ਸ਼ੱਕ ਹੈਗਾ ਕੁਝ?
ਹਾਂਜੀ,
ਕੌਣ ਹੈ ਬੰਦੇ, ਕੌਣ ਹੈ?
ਇੱਕ ਤਾਂ ਜੀ ਆਹ ਨਾਲ ਘਰ ਦੇ ਆ, ਇੱਕ ਇੱਧਰ ਆ।
ਕਿਉਂ ਤੁਹਾਨੂੰ ਕਿਉਂ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ?
ਵੀਰ ਜੀ ਅਸੀਂ ਤਾਂ ਮਿਹਨਤ ਮਜ਼ਦੂਰੀ ਕਰਦੇ ਹਾਂ, ਰੇਹੜੀ ਰੂੜੀ ਚਲਾਉਂਦੇ ਹਾਂ, ਬਾਕੀ ਮਾੜਾ ਮੋਟਾ ਇਹ ਕਰਦੇ ਹਾਂ।
ਨਹੀਂ, ਤੁਹਾਨੂੰ ਸ਼ੱਕ ਕਾਹਦੇ ਲਈ ਹੈ ਇਹਨਾਂ ਤੇ? ਕੁਛ ਕਹਿੰਦੇ?
ਇਹ ਸਾਨੂੰ ਜਿਵੇਂ ਅਸੀਂ ਡੰਗਰ ਨਲਾਉਂਦੇ ਹਾਂ, ਮਾੜਾ ਮੋਟਾ ਗੋਬਰ ਲੱਗਿਆ ਹੁੰਦਾ ਡੰਗਰਾਂ ਦੇ, ਗੋਹਾ ਗੂਹਾ ਹੁੰਦਾ, ਇਹ ਕਹਿੰਦੇ ਵੀ ਤੁਸੀਂ ਨਾਲ ਹੀ ਝਾੜੂ ਨਹੀਂ ਮਾਰਦੇ। ਮਾਰਦੇ ਹਾਂ ਜੀ ਅਸੀਂ, ਕਮੇਟੀ ਵਾਲਿਆਂ ਨੂੰ ਪੁੱਛ ਲਓ।
ਪੁਲਿਸ ਨੂੰ ਦੱਸਤਾ ਇਸ ਬਾਰੇ?
ਅਸੀਂ ਪੁਲਿਸ ਨੂੰ ਪਹਿਲਾਂ ਦੋ ਵਾਰ ਦੱਸਿਆ ਜੀ, ਅੱਜ ਤਾਂ ਜੀ ਉਹ ਮੌਕਾ ਦੇਖ ਗਏ।
ਇਹ ਅੱਜ ਦੱਸਤਾ?
ਠੀਕ।
ਕੁਮਾਰ, ਪੰਜਾਬ ਪ੍ਰਧਾਨ ਗਊ ਰਕਸ਼ਾ ਦਲ। ਅੱਜ ਸਾਨੂੰ ਸੂਚਨਾ ਮਿਲੀ ਕਿ ਇੱਕ ਡੈਰੀ ਫਾਰਮ ਕਰਿਆ ਹੋਇਆ ਇੱਕ ਬੰਦੇ ਨੇ ਤੇ ਇੱਥੇ ਕਿਸੇ ਨੇ ਰਾਤ ਇੱਕ ਗਊ ਦੀਆਂ ਅੰਤੜੀਆਂ ਬਾਹਰ ਕੱਢਤੀਆਂ ਤੇ ਸਾਰੀ ਕੱਟ ਵੱਢ ਕੇ ਉਹਦਾ ਪੇਟ ਕੱਟਤਾ ਤੇ ਉਹ ਮ੍ਰਿਤਕ ਪਈ ਹੈ ਤੇ ਉਸ ਤੋਂ ਇਲਾਵਾ ਪੰਜ ਸੱਤ ਗਊਆਂ ਦੇ ਹੋਰ ਚਾਕੂ ਔਰ ਕਿਰਚਾਂ ਮਾਰੀਆਂ ਹੋਈਆਂ ਤੇ ਐਸਐਚਓ ਸਾਹਿਬ ਮੌਕੇ ਤੇ ਪਹੁੰਚ ਗਏ ਨੇ ਔਰ ਪੜਤਾਲ ਕਰ ਰਹੇ ਨੇ। ਸਾਨੂੰ ਜਿਹੜੇ ਬੰਦਿਆਂ ਤੇ ਸ਼ੱਕ ਹੈ ਅਸੀਂ ਐਸਐਚਓ ਸਾਹਿਬ ਨੂੰ ਦੱਸਿਆ ਵੀ ਹੈ ਤੇ ਬਾਕੀ ਐਸਐਚਓ ਸਾਹਿਬ ਵੀ ਫਿੰਗਰਪ੍ਰਿੰਟ ਦੇ ਆਧਾਰ ਤੇ ਜਲਦ ਤੋਂ ਜਲਦ ਉਹ ਕਹਿ ਰਹੇ ਹੈ ਅਸੀਂ ਇਹ ਬੰਦਿਆਂ ਨੂੰ ਅਰੈਸਟ ਕਰਾਂਗੇ। ਸਾਡੀ ਪ੍ਰਸ਼ਾਸਨ ਅੱਗੇ ਵੀ ਇਹੀ ਅਪੀਲ ਹੈ ਕਿ ਕੱਲ੍ਹ ਨੂੰ ਬੜਾ ਹਾਦਸਾ ਕਿਸੇ ਗਊਸ਼ਾਲਾ 'ਚ ਜਾਂ ਕਿਤੇ ਵੀ ਹੋ ਸਕਦਾ ਹੈ, ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਬਹੁਤ ਜਲਦੀ ਨਕੇਲ ਪਾਈ ਜਾਵੇ, ਕਿਉਂਕਿ ਇਹ ਗਊ ਮਾਤਾ ਦਾ ਮਾਮਲਾ ਸਾਡੀ ਆਸਥਾ ਨਾਲ ਜੁੜਿਆ ਵਾ ਮਾਮਲਾ। ਇਸ ਦੇ ਲਈ ਅਸੀਂ ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਜਲਦੀ ਤੋਂ ਜਲਦੀ ਕਾਰਵਾਈ ਦੀ ਆਦੇਸ਼ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਕਾਰਵਾਈ ਕਰੇ। ਅਗਰ ਇਹ ਚੌਵੀ ਘੰਟੇ 'ਚ ਕੋਈ ਬੰਦਾ ਨਹੀਂ ਇਹਨਾਂ ਨੇ ਅਰੈਸਟ ਕੀਤਾ, ਕਿਉਂਕਿ ਸਾਨੂੰ ਪਤਾ ਹੈ ਅਸੀਂ ਬੰਦਿਆਂ ਦੇ ਜਿਨ੍ਹਾਂ ਦੇ ਸ਼ੱਕ ਹੈ ਉਹਨਾਂ ਦੇ ਨਾਮ ਪਤੇ ਵੀ ਦੱਸੇ ਇਹਨਾਂ ਨੂੰ, ਫਿੰਗਰਪ੍ਰਿੰਟ ਦੇ ਹਿਸਾਬ ਨਾਲ ਜਾਂ ਡੰਪ ਚੁਕਾ ਕੇ ਉਹਨੂੰ ਜਲਦੀ ਅਰੈਸਟ ਕੀਤਾ ਜਾਵੇ, ਨਹੀਂ ਤਾਂ ਕੋਈ ਇੱਥੇ ਫਿਰ ਬੜਾ ਪ੍ਰੋਟੈਸਟ ਕਰ ਰਿਹਾ ਜਾਏਗਾ।
ਤੂੰ ਜਾਨਵਰ ਹੈਗੇ ਆ ਪਸ਼ੂ ਪਾਲਕ ਦੇ, ਇਹਦੇ 'ਚ ਇੱਕ ਜਾਨਵਰ ਦੀ ਮੌਤ ਹੋ ਚੁੱਕੀ ਆ।
ਇੱਕ ਸੀਰੀਅਸ ਕੰਡੀਸ਼ਨ 'ਚ ਸੀਗਾ, ਉਹਦੇ ਜਾਣੀ ਸ਼ਾਰਪ ਕੱਟ ਲੱਗਦਾ। ਉਹ ਅਸੀਂ ਪੋਲੀਕਲੀਨਿਕ ਸਾਡੇ ਕੋਲ ਗਿਆ ਸੀ, ਉਹਦਾ ਅਸੀਂ ਉਹ ਜਿਹੜਾ ਵੈਪਨ ਸੀਗਾ ਵਿੱਚ ਉਹ ਕੱਢ ਲਿਆ ਹੋਇਆ ਅਤੇ ਉਹਦੀ ਡਰੈਸਿੰਗ ਕਰਕੇ ਉਹਨੂੰ ਉਹ ਹੁਣ ਉੱਥੇ ਅੰਡਰ ਟਰੀਟਮੈਂਟ ਹੈਗਾ। ਦੋ ਜਾਨਵਰ ਇੱਥੇ ਅਸੀਂ ਹੋਰ ਆ, ਉਹਨਾਂ 'ਚ ਵੀ ਉਹਨੇ ਮਾਰਨ ਦੀ ਜਿਹੜਾ ਕੋਈ ਸ਼ਾਰਪ ਚੀਜ਼ ਕੋਸ਼ਿਸ਼ ਕੀਤੀ, ਜਿਹੜਾ ਵੀ ਕੋਈ ਕਲਪਰੇਟ ਹੈਗਾ, ਅਤੇ ਉਹਨਾਂ ਦਾ ਅਸੀਂ ਟਰੀਟਮੈਂਟ ਕਰ ਰਹੇ ਹਾਂ।
ਮੁੱਢਲੀ ਜਾਂਚ 'ਚ ਕੁਝ ਲੱਗਿਆ ਕਿ ਹਾਂ ਵੀ ਇਹਨਾਂ ਨੂੰ ਅ, ਵਾ- ਵਾਕਈ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਕੀ?
ਹੈ ਤਾਂ ਇਹ ਸ਼ਰਾਰਤਬਾਜ਼ੀ ਦਾ ਹੋ ਸਕਦਾ, ਬਾਕੀ ਜਿਵੇਂ ਵੀ ਪੁਲਿਸ ਆਪਣਾ ਕਾਰਵਾਈ ਕਰ ਰਹੀ ਆ, ਉਹਦੇ ਅਕੋਰਡਿੰਗਲੀ ਜਿਹੜੀ ਰਿਕੁਐਸਟ ਆਊਗੀ ਅਸੀਂ ਆਪਣੀਆਂ ਫਾਈਂਡਿੰਗਸ ਦੇ ਦਾਂਗੇ।
ਤੁਹਾਡਾ ਨਾਮ ਕੀ?
ਮੈਂ ਡਾਕਟਰ ਕੁਲਦੀਪ ਸਿੰਘ ਆ, ਸੀਨੀਅਰ ਵੈਟਰਨਰੀ ਅਫਸਰ ਰੋਪੜ।
ਉਹ ਬੜੀ ਮੰਦਭਾਗੀ ਗੱਲ ਹੈ ਵੀ ਇਹ ਇੰਸਟਾਂਸ ਰੋਪੜ ਦੇ ਵਿੱਚ ਔਰ ਪੰਜਾਬ 'ਚ ਪਹਿਲਾਂ ਸਟਾਰਟ ਹੋਇਆ। ਇਹ ਮਤਲਬ ਮਿਹਨਤੀ ਬੰਦੇ ਨੇ, ਕੋਈ ਬੰਦਾ ਜਿਹੜਾ ਵੀ ਆਇਆ ਹੈ, ਉਹਨੇ ਪੰਜਾ- ਰੋਪੜ ਸ਼ਹਿਰ ਦਾ, ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਸਾਰਾ ਕੁਝ ਕਰਿਆ ਹੋਊਗਾ, ਜੋ ਮੈਨੂੰ ਲੱਗਦਾ। ਜਿਸ ਹਿਸਾਬ ਨਾਲ ਨਿਰਦਈ ਨਾਲ ਗਾਵਾਂ 'ਤੇ ਅੱਤਿਆਚਾਰ ਕੀਤਾ ਹੈ, ਉਹ ਜਿਹੜੀਆਂ ਗਾਵਾਂ ਇੱਕ ਮਰ ਗਈ, ਜਿਵੇਂ ਇੱਕ ਦੇ ਚਾਕੂ ਅੰਦਰ ਹੀ ਛੱਡ ਕੇ ਭੱਜ ਗਏ, ਪੰਜ ਜਾਂ ਪੰਜ ਗਊਆਂ ਦੇ ਟੱਕ ਮਾਰ ਕੇ ਛੱਡਤਾ, ਜ਼ਿਆਦਾ ਉਹਨਾਂ ਨੂੰ ਨੁਕਸਾਨ ਨਹੀਂ ਹੋਇਆ, ਪਰ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਹੀ ਰੋਪੜ ਸ਼ਹਿਰ।
ਕੀ ਲੱਗਦਾ ਤੁਹਾਨੂੰ ਇਹ?
ਇਹ ਤਾਂ ਜਾਂਚ 'ਚੋਂ ਹੀ ਪਤਾ ਲੱਗੇਗਾ ਕਿ ਅਸਲੀਅਤ। ਮੌਕੇ 'ਤੇ ਪੁਲਿਸ ਪਹੁੰਚ ਚੁੱਕੀ ਹੈ ਤੇ ਇਹਨਾਂ ਨੇ ਤਫਤੀਸ਼ ਸ਼ੁਰੂ ਕਰਤੀ ਹੈ। ਬਾਕੀ ਜੋ ਸਾਹਮਣੇ ਆਏਗਾ ਉਹਦੇ ਮੁਤਾਬਕ ਪਤਾ ਲੱਗੇਗਾ।
ਕਿ ਸਾਨੂੰ ਆਹ ਪੁਲ ਬਾਜ਼ਾਰ ਤੋਂ ਇਨਫੋਰਮੇਸ਼ਨ ਮਿਲੀ ਹੈ ਹੁਣੇ ਥੋੜ੍ਹੀ ਦੇਰ ਪਹਿਲਾਂ ਮਾਰਨਿੰਗ 'ਚ ਕਿ ਜਿਹੜਾ ਪਰਮ ਵਾਸੂਦੇਵਾ ਡੈਰੀ ਹੈ, ਇਹਦੇ 'ਚ ਇਹਦੀ ਜਿਹੜੀ ਚਾਕੂ ਗਾਵਾਂ ਦੇ ਮਾਰਿਆ ਗਿਆ। ਸੋ ਅਸੀਂ ਮੌਕੇ 'ਤੇ ਆ ਗਏ ਹਾਂ, ਪੜਤਾਲ ਕਰ ਰਹੇ ਹਾਂ ਸਰ।
ਕਿੰਨੇ ਡੰਗਰ ਮਰੇ ਅ, ਅ, ਅ,
ਇਹਦੇ 'ਚ ਜਿੱਦਾਂ ਇੱਕ ਡੋਗ ਗਾਂ ਤਾਂ ਅਸੀਂ ਹੋਸਪਿਟਲ ਲੈ ਕੇ ਗਏ ਹਾਂ ਅਤੇ ਇੱਕ ਗਾਂ ਜਿਹੜੀ ਉਹਦੀ ਡੈਥ ਹੋ
ਅੱਗੇ ਕੀ ਜਾਂਚ ਕੀ ਜਾਂਦੀ?
ਚੱਲ ਰਹੀ ਹੈ ਜਾਂਚ।
ਜਿਹੜੀ ਬੜੀ ਮੰਦਭਾਗੀ ਜਿਹੜੀ ਘਟਨਾ ਜਿਹੜੀ ਰੋਪੜ ਦੇ ਵਿੱਚ ਆਈ ਹੈ ਕਿ ਅ, ਸਾਨੂੰ ਜਿੱਦਾਂ ਫੋਨ ਆਇਆ ਕਿ ਛੇ ਗਊਆਂ ਦਾ ਕਿਸੇ ਨੇ ਬੇਰਹਿਮੀ ਦੇ ਨਾਲ ਚਾਕੂ ਮਾਰ ਕੇ ਹਮਲੇ ਕੀਤੇ ਆ, ਜਿਹਦੇ ਵਿੱਚ ਇੱਕ ਗਾਂ ਅ, ਮਤਲਬ ਮਰ ਗਈ ਹੈ ਤੇ ਇੱਕ ਗਾਂ ਹਸਪੀਟਲ 'ਚ ਫੱਟੜ ਹੈ ਤੇ ਬਾਕੀ ਚਾਰ ਉਰੇ ਜਿਹਨਾਂ ਦਾ ਬਲੱਡ ਨਿਕਲਦਾ ਪਿਆ ਹੈ। ਮਤਲਬ ਬੜੀ ਦੁੱਖ ਦੀ ਗੱਲ ਹੈ ਕਿ ਰੋਪੜ ਸ਼ਹਿਰ ਦੇ ਵਿੱਚ ਮੇਨ ਬਾਜ਼ਾਰ ਦੇ ਵਿੱਚ ਇੱਕ ਇਹੋ ਜਿਹੀ ਮੰਦਭਾਗੀ ਘਟਨਾ ਹੋਣਾ ਕਿਸੇ ਨਾ ਕਿਸੇ ਮਤਲਬ ਜਿਹੜਾ ਵੀ ਮਾਹੌਲ ਨੂੰ ਖਰਾਬ ਹੋਣ ਦਾ ਇੱਕ ਅੰਦੇਸ਼ਾ ਦੇ ਰਹੀ ਹੈ। ਤੇ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਕਿ ਅੜਤਾਲੀ ਘੰਟੇ ਵਿੱਚ ਜੇ ਪੁਲਿਸ ਪ੍ਰਸ਼ਾਸਨ ਦੋਸ਼ੀਆਂ ਨੂੰ ਫੜ ਕੇ ਜੇ ਸਖਤ ਸਖਤ ਸਜ਼ਾ ਨਹੀਂ ਦਿੰਦੇ ਹੈ, ਤਾਂ ਆਉਣ ਵਾਲੇ ਅੜਤਾਲੀ ਘੰਟੇ ਬਾਅਦ ਸ਼ਿਵ ਸੈਨਾ ਪੰਜਾਬ ਪੁਲਿਸ ਲਾਈਨ ਦੇ ਕੋਲ ਜਾ ਕੇ ਇੱਕ ਪਰਮਾਨੈਂਟ ਚੱਕਾ ਜਾਮ ਕਰੂੰਗੀ, ਜਦ ਤੱਕ ਇਹ ਇਹਨਾਂ ਕਾਤਲਾਂ ਦੇ ਹ- ਹਤਿਆਰਾਂ ਨੂੰ ਨਹੀਂ ਫੜਿਆ ਜਾਂਦਾ।